ਬਹੁਤ ਸਾਰੀਆਂ ਭੈਣਾਂ, ਬਹੁਤ ਸਾਰੇ ਭਰਾ, ਜਦੋਂ ਅਸੀਂ ਇੱਕ ਹੀ ਪਰਿਵਾਰ ਦੇ ਵਿੱਚ ਰਹਿੰਦੇ ਹਾਂ ਤੇ ਉਹ ਸਿਰਫ ਆਪਣੀ ਫੈਮਿਲੀ ਦੇ ਲਈ ਪ੍ਰਾਰਥਨਾ ਕਰਦੇ ਆ। ਉਸੇ ਘਰ ਵਿੱਚ ਰਹਿਣ ਵਾਲੇ ਦੂਜੇ ਪਰਿਵਾਰ ਦੇ ਲਈ ਵੀ ਪ੍ਰਾਰਥਨਾ ਨਹੀਂ ਕਰਦੇ, ਉਹਨਾਂ ਦੀ ਸੁੱਖ ਵੀ ਨਹੀਂ ਮੰਗਦੇ। ਕਿਉਂ? ਕਿਉਂਕਿ ਉਹ ਜੀ ਸਾਡੇ ਰੱਬ ਨੂੰ ਨਹੀਂ ਮੰਨਦੇ, ਉਹ ਸਾਡੇ ਹਿਸਾਬ ਨਾਲ ਨਹੀਂ ਚੱਲਦੇ। ਪਰ ਬਾਈਬਲ ਕਹਿੰਦਾ ਸਾਰਿਆਂ ਦੇ ਲਈ ਪ੍ਰਾਰਥਨਾ ਕਰਿਓ। ਜਦੋਂ ਤੁਸੀਂ ਆਪਣਾ ਭਲਾ ਮੰਗਣਾ ਹੈ, ਆਪਣੇ ਭਰਾ ਦਾ ਵੀ ਭਲਾ ਮੰਗੋ, ਭਾਵੇਂ ਉਹ ਤੁਹਾਡੇ ਨਾਲ ਚਰਚ ਜਾਂਦਾ ਜਾਂ ਨਹੀਂ ਜਾਂਦਾ, ਡਸਨਟ ਮੈਟਰ। ਜਦੋਂ ਆਪਣੀ ਭਲਾਈ ਮੰਗਣੀ, ਆਪਣੀਆਂ ਭੈਣਾਂ ਦੀ ਭਲਾਈ ਵੀ ਮੰਗੋ। ਜਦੋਂ ਆਪਣੇ ਘਰ ਵਿੱਚ ਬਰਕਤ ਮੰਗਦੇ, ਆਪਣੀ ਦਰਾਣੀ ਜਠਾਣੀ ਦੇ ਘਰ ਵਿੱਚ ਵੀ ਬਰਕਤ ਮੰਗੋ। ਜਦੋਂ ਆਪਣੇ ਬੱਚਿਆਂ ਦੀ ਤੰਦਰੁਸਤੀ ਮੰਗਦੇ ਹੋ, ਆਪਣੇ ਭੈਣ ਭਰਾਵਾਂ ਦੇ ਬੱਚਿਆਂ ਦੀ ਤੰਦਰੁਸਤੀ ਵੀ ਮੰਗੋ, ਆਪਣੇ ਗੁਆਂਢੀ ਦੀ ਬਰਕਤ ਮੰਗੋ। ਅਸਲੀ ਭਗਤੀ ਕਰਨ ਦਾ ਤਰੀਕਾ ਇਹੀ ਆ।